ਨਮਸਤੇ, ਸਲਾਮ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅਹ ਕਿਸਾਨ ਵੀਰੋ, ਅੱਜ ਦੀ ਵੀਡੀਓ ਬਹੁਤ ਤੁਹਾਡੇ ਵਾਸਤੇ ਲਾਹੇਵੰਦ ਹੋਣ ਵਾਲੀ ਹੈ। ਅੱਜ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਬਹੁਤ ਸਾਰਾ ਵੱਡਾ ਐਗਜੀਬਿਸ਼ਨ ਦਾ ਬੋਰਡ ਜਿਹੜਾ ਲੱਗਿਆ ਹੋਇਆ, F P D F International Dairy and Agri Expo ਤਿੰਨ ਚਾਰ ਪੰਜ ਫਰਵਰੀ ਦੋ ਹਜ਼ਾਰ ਚੌਵੀ ਇੰਟਰਨੈਸ਼ਨਲ ਹੈਗਾ ਤੇ ਪਿਛਲੇ ਸਤਾਰਾਂ ਸਾਲਾਂ ਤੋਂ ਲਗਾਤਾਰ P D F A ਦਾ ਕਿਸਾਨ ਮੇਲਾ ਜਿਹੜਾ ਲੁਧਿਆਣੇ ਲੱਗਦਾ ਆ ਰਿਹਾ। ਤੇ ਜਿੱਦਾਂ ਤੁਸੀਂ ਗੱਲ ਕਰ ਸਕਦੇ ਆ, ਜੇ ਜਿਹੜੇ ਬੁਲਟ ਖੜੇ ਨੇ, ਇਹ ਜਿਹੜੇ ਇੱਕ ਟਰੈਕਟਰ ਖੜਾ, ਇਹ ਉਹਨਾਂ ਨੂੰ ਦਿੱਤੇ ਜਾਣੇ ਜਿਹੜਾ ਨੇ ਪਾਰਟੀਸਪੇਟ ਕੀਤਾ ਹੈਗਾ, ਹਨਾ। ਬਾਕੀ ਅੱਗੇ ਸਾਰੀ ਜਾਣਕਾਰੀ ਆਪਾਂ ਦੇਖਦੇ ਆ। ਇਹ ਗਾਇਆਂ ਖੜੀਆਂ ਨੇ, ਮਾਡਲ ਰੱਖੇ ਹੋਏ ਨੇ। ਜਿੱਦਾਂ ਕਿਸਾਨ ਵੀਰੋ, ਬਹੁਤ ਸਾਰੀਆਂ ਐਗਰੀਕਲਚਰ ਦੀਆਂ ਮਸ਼ੀਨਾਂ ਆਈਆਂ ਨੇ, ਜਿੱਦਾਂ ਡੈਰੀ ਫਾਰਮਿੰਗ ਦੇ ਬਹੁਤ ਸਾਰੇ ਹੁਣ ਕੰਪੀਟੀਸ਼ਨ ਵੀ ਹੋਣੇ ਨੇ। ਆਪਣੇ ਨਾਲ ਬਾਈ ਜੀ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੀ ਜਗ੍ਹਾ ਤੋਂ ਤੇ ਕਿਵੇਂ ਆਏ ਹੋ ਜੀ ਅੱਜ ਡੈਰੀ ਫਾਰਮਿੰਗ?
ਮੈਂ ਅ, ਮੇਰਾ ਨਾਮ ਜੀ ਰਾਜਵੀਰ ਸਿੰਘ।
ਹਾਂਜੀ,
ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਐਗਰੀਕਲਚਰ ਡਿਪਾਰਟਮੈਂਟ 'ਚ ਜੌਬ ਕਰਦਾ ਜੀ। ਤੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਅ, ਸਾ- ਅਸੀਂ ਬਲਾਕ ਖੇੜੇ ਤੋਂ ਤਕਰੀਬਨ ਸੱਠ ਫਾਰਮਰ ਲੈ ਕੇ ਆਏ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਸਤਾਰਵਾਂ ਪੀਡੀਐਫਏ ਮੇਲੇ ਦੇ ਵਿੱਚ ਸ਼- ਸ਼ਮੂਲੀਅਤ ਕਰਵਾਈ ਹੈ ਜੀ।
ਠੀਕ। ਹਾਂਜੀ ਹਾਂਜੀ,
ਇਹ ਮੇਲੇ ਦਾ ਮੇਨ ਜਿੰਨਾ ਵੀ ਕਿਸਾਨਾਂ ਦਾ ਆਉਣ ਜਾਣ ਦਾ ਖਰਚਾ ਸਾਰਾ ਸਰਕਾਰ ਵੱਲੋਂ ਕੀਤਾ ਗਿਆ ਜੀ।
ਓਕੇ,
ਤੇ ਅਸੀਂ ਕਿਸਾਨਾਂ ਨੂੰ ਫ੍ਰੀ ਲੈ ਕੇ ਆਏ ਹਾਂ ਤਾਂ ਕਿ ਉਹ ਇੱਥੇ ਤਾਂ ਜਿਹੜੇ ਨਵੇਂ-ਨਵੇਂ ਪਸ਼ੂ ਨੇ, ਤਾਂ ਜਿਹੜੇ ਆਪਣੇ ਜਾਂ ਨਵੀਂ ਕੋਈ ਵੀ ਮਸ਼ੀਨਰੀ ਸਰਕਾਰ ਵੱਲੋਂ ਜਾਂ ਕੋਈ ਵੀ ਨਵੀਂ ਖੋਜ ਹੋਈ ਆ, ਉਹ ਇੱਥੇ ਦੇਖ ਸਕਣ ਤੇ ਉਹ ਉਹਨਾਂ ਨੂੰ ਅੱਗੇ ਆਪਣੀ ਰੋਜ਼ਾਨਾ ਲਾਈਫ ਦੇ ਵਿੱਚ ਅਮ, ਉਪਲਬਧ ਕਰਵਾ ਸਕਣ ਜੀ।
ਠੀਕ ਹੈ। ਤੇ ਜਿਹੜੇ ਜੀ ਕਿਸਾਨ ਵੀਰ ਘਰੇ ਨਹੀਂ ਵੀ ਆ ਸਕੇ ਜੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿ ਮੇਲੇ ਦੇਖਣੇ ਚਾਹੀਦੇ ਨੇ ਜਾਂ ਕਿਵੇਂ?
ਹਾਂਜੀ ਹਾਂਜੀ, ਬਹੁਤ ਕਿਸਾਨ ਵੀਰ ਅੱਜ ਬਾਰਿਸ਼ ਨਾ ਹੋਣ ਕਰਕੇ ਸਾਡੇ ਨਾਲ ਆ ਨਹੀਂ ਪਾਏ ਹੈਗੇ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ, ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਅੱਜ ਬਾਰਿਸ਼ ਬਹੁਤ ਜ਼ਿਆਦਾ ਸੀਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿ- ਜਿਸ ਤਰ੍ਹਾਂ ਆਪਾਂ ਇੱਥੇ ਦੇਖ ਰਹੇ ਹਾਂ, ਇੱਥੇ ਦਾ ਮੌਸਮ ਠੀਕ ਹੈ ਜੀ। ਉਹਦੇ ਕਰਕੇ ਬਹੁਤ ਜ਼ਿਮੀਂਦਾਰ ਸਾਡੇ ਰਹਿ ਚੁੱਕੇ ਨੇ। ਬਾਕੀ ਵੀ ਹੋਰ ਬਲਾਕਾਂ ਤੋਂ ਸਾਡੇ ਬੱਸਾਂ ਆਉਣੀਆਂ ਸੀ, ਪਰ ਬਾਰਿਸ਼ ਕਰਕੇ ਖਰਾਬ ਹੋ ਗਿਆ ਮੌਸਮ।
ਠੀਕ। ਤੇ ਇਸ ਵਾਰੀ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਜੀ ਕਿਸਾਨਾਂ ਨੂੰ?
ਨਹੀਂ, ਮੈਨੂੰ ਪਿਛਲੇ ਚਾਰ ਸਾਲ ਹੋ ਗਏ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਜਿਹੜੇ ਪਿੱਛੇ ਹਰੇਕ ਸਾਲ ਪੀਡੀਐਫ ਮੇਲੇ ਹੁੰਦਾ ਸੀ, ਸਾਰਾ ਲੈ ਕੇ ਆਉਂਦੇ ਜੀ ਫਾਰਮਰਸ ਨੂੰ।
ਅੱਛਾ ਜੀ, ਹੂੰ।
ਇਸ ਵਾਰੀ ਵੀ ਸਤਾਰਵੇਂ ਪ- ਪਸ਼ੂ ਮੇਲੇ ਤੇ ਅਸੀਂ ਲੈ ਕੇ ਆਏ ਜੀ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਜੇ ਕਿਸੇ ਨੇ ਫੇਰ ਅਗਲੇ ਮੇਲੇ ਦੇ ਵਿੱਚ ਆਉਣਾ ਹੋਵੇ ਜਾਂ ਤੁਹਾਡੇ ਕੋਲ ਜਾਣਕਾਰੀ ਕੁਝ ਲੈਣੀ ਚਾਹੁੰਦੇ ਹੋ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਅਠਤਾਲੀ ਛੱਤੀ ਤਿੰਨ ਸੌ ਇੱਕੀ, ਨੜਿੰਨਵੇਂ ਇੱਕ ਅਠਤਾਲੀ ਛੱਤੀ ਤਿੰਨ ਸੌ ਇੱਕੀ।
ਹਾਂਜੀ ਹਾਂਜੀ,
ਮੈਂ ਬਲਾਕ ਖੇੜੇ ਦੇ ਵਿੱਚ ਜੌਬ ਕਰਦਾ ਜੀ। ਜੇਕਰ ਮੇਰੇ ਬਲਾਕ ਚੋਂ ਜਾਂ ਨਾਲ ਦੇ ਬਲਾਕ, ਸਰਹੰਦ ਬਲਾਕ ਚੋਂ ਜਾਂ ਖਮਾਣੋ ਬਲਾਕ ਚੋਂ ਸਾਡੇ ਨਾਲ ਦਾ ਸਟਾਫ ਵੀ ਹੈਗਾ ਵੀ ਜੇਕਰ ਕੋਈ ਆਉਣਾ ਚਾਹੁੰਦਾ ਤਾਂ ਸਾਨੂੰ ਪਲੀਜ਼ ਕੰਟੈਕਟ ਕਰਨ। ਅਸੀਂ ਇਹ ਸਰਕਾਰ ਵੱਲੋਂ ਜਿਹੜੀ ਵੀ ਸਕੀਮ ਆ ਤੇ ਆਉਣ ਜਾਣ ਦਾ ਖਰਚਾ ਸਾਰਾ ਸਰਕਾਰ ਵੱਲੋਂ ਸਾਨੂੰ ਮੁਹੱਈਆ ਕਰਵਾਇਆ ਜਾਂਦਾ ਸੀ, ਕੋਈ ਕਿਸਾਨ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਰੋਟੀ ਪਾਣੀ ਦਾ ਵੀ ਪ੍ਰਬੰਧ ਕਰਵਾਇਆ ਜਾਂਦਾ ਸਰਕਾਰ ਵੱਲੋਂ।
ਠੀਕ ਹੈ ਜੀ, thank you ਤੁਹਾਨੂੰ। ਠੀਕ ਹੈ ਵੀਰੇ, thank you, ਧੰਨਵਾਦ ਜੀ।
ਠੀਕ ਹੈ ਜੀ।
ਜਿੱਦਾਂ ਕਿਸਾਨ ਵੀਰੋ, ਦੇਵ ਵਾਲਿਆਂ ਦੀ ਟਿੰਬਰ ਮਸ਼ੀਨ ਜਿਹੜੀ ਹੈਗੀ ਆ, ਇਹ ਐਗਰੀਕਲਚਰ ਤੇ ਫਾਰਮਿੰਗ ਕਿਸਾਨਾਂ ਵਾਸਤੇ ਹੈਗੀ ਆ। ਜੇ ਗੱਲ ਕਰਦੇ ਆ ਅੰਦਰ ਦਾ ਫੰਕਸ਼ਨ ਹੈਗਾ ਹੈਗਾ ਜਿਹੜਾ ਪੀਟੀਓ ਸ਼ਾਫਟ ਦੇ ਨਾਲ ਕੰਟੈਕਟ ਹੋ ਜਾਂਦੀ ਆ। ਜਿਵੇਂ ਆਪਾਂ ਦੇਖ ਸਕਦੇ ਪੀਟੀਓ ਸ਼ਾਫਟ ਦੇ ਨਾਲ ਕਨੈਕਟ ਹੋ ਕੇ ਤੇ
ਵੇਟ ਵੀ ਕਰਦਾ ਜੀ, ਵੇਟ ਸਿਸਟਮ ਵੀ ਆ। ਉਹ ਚੜੀ ਪੌੜੀ ਤੇ ਜਿੰਨਾ ਵੀ ਵਜਨ ਪੈ ਗਿਆ ਵਜਨ ਆਊ।
ਇਹਦੇ ਵੇਟ ਸਿਸਟਮ ਵੀ ਹੈਗਾ, ਇਹਦਾ ਡਿਸਪਲੇ ਲੱਗੇਗਾ।
ਪੌੜੀ ਤੇ ਚੜੀ ਪੌੜੀ ਤੇ।
ਅੱਛਾ, ਪੌੜੀ ਤੇ ਚੜ ਗਿਆ। ਅੱਛਾ, ਉਹ ਵੇਟ ਸਿਸਟਮ ਹੀ ਦੱਸੇਗੀ। ਠੀਕ ਹੈ ਜੀ। ਤੇ ਹੈਗੀ ਆ ਇਹ, ਆ ਦੇਖੋ ਇਹਦਾ ਅੰਦਰ ਫੰਕਸ਼ਨ ਜਿਹੜਾ ਘੁੰਮਦਾ ਹੋਇਆ ਰੋਲਰ, ਤੇ ਇਹਦੇ ਨਾਲ ਮਿਕਸਿੰਗ ਜਿਹੜੀ ਸਾਰੀ ਹੋ ਜਾਂਦੀ ਹੈ। ਇਹਦੇ ਸਾਈਲੇਜ ਪਾਇਆ ਜਾਂਦਾ ਤੇ ਤੂੜੀ ਜਾਂ ਕਿੰਨਾ ਵੀ ਮਿਕਸਰ ਜਿਹੜਾ ਗਾਇਆਂ ਵਾਸਤੇ ਜ਼ਰੂਰੀ ਹੁੰਦਾ, ਉਹ ਸਾਰਾ ਇਹਦੇ 'ਚ ਪਾ ਕੇ ਇਹਨੂੰ ਮਿਕਸਿੰਗ ਕਰਕੇ ਟਰੈਕਟਰ ਦੇ ਨਾਲ ਚੱਲਣ ਵਾਲੀ ਪੀਟੀਓ ਸ਼ਾਫਟ ਹੈਗੀ ਆ। ਆਹ ਦੇਖੋ, ਇਹ ਫੀਡਿੰਗ ਪੁਆਇੰਟ ਹੈਗਾ ਇਹਦਾ। ਇਹਦੇ 'ਚ ਫੀਡਿੰਗ ਕਰਕੇ ਹਾਈਡ੍ਰੋਲਿਕ ਸਿਸਟਮ ਹੈਗਾ ਸਾਰਾ, ਤੇ ਹਾਈਡ੍ਰੋਲਿਕ ਫੀਡਿੰਗ ਕਰਕੇ ਤੇ ਵਿੱਚ ਇਹਦੇ ਜਿਹੜਾ ਡਰਮ ਦੇ ਵਿੱਚ ਇਹ ਫੀਡ ਕੀਤਾ ਜਾਣਾ। ਤੇ ਇਹ ਹੈਗਾ ਚੈਨੀ ਵਾਲਿਆਂ ਦਾ ਸਟਾਲ, ਹਾਰਵੈਸਟਰ ਜਿਹੜੀ ਕੰਬਾਈਨ ਹੈਗੀ ਆ ਇਹਨਾਂ ਦੀ, ਚਾਈਨੀ ਨੌਂ ਸੌ। ਚਾਈਨੀ ਵਾਲਿਆਂ ਦਾ ਸਾਈਲੇਜ ਮਸ਼ੀਨ ਹੈਗੀ ਆ। ਆ ਸਾਰੀਆਂ ਮਸ਼ੀਨਾਂ ਐਗਰੀਕਲਚਰ ਦੀਆਂ। ਅੱਗੇ ਗੱਲ ਕਰਦੇ ਆ ਤਾਂ ਆਪਾਂ ਆਹ ਦੇਖੋ ਦੋਸਤੋ, ਸਾਈਲੇਜ ਵਾਲੀ ਮਸ਼ੀਨ, ਗੱਠਾਂ ਬਣਦੀ ਆ ਇਹ। ਇਹ ਸਕਰੀਨ ਲੱਗੀ ਹੋਈ ਆ ਤੇ ਓਵਰਆਲ ਇਹ ਦੇਖੀਏ ਤੇ ਇਸ ਇਸ ਪੁਆਇੰਟ ਤੋਂ ਫੀਡਿੰਗ ਹੈਗੀ ਆ। ਤੇ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪੰਜਾਹ ਹਜ਼ਾਰ, ਸੱਤ ਪੁਆਇੰਟ ਪੰਜ ਐਚ ਪੀ ਸਾਈਲੇਜ। ਇਹ ਇਦਾਂ ਦੀ ਗੱਠ, ਗੱਠ ਦਾ ਸਾਈਜ਼ ਕੀ ਰੱਖਦੇ ਹੋ ਬਾਈ? ਕਿੰਨੇ? ਸੱਠ ਸੱਠ ਕੇਜੀ ਦੀ ਗੱਠ ਬਣ ਬਣਾ ਦਿੰਦੀ ਆ ਇਹ। ਓਕੇ, ਪੰਜਾਹ ਤੋਂ ਸੱਠ ਜਿਹੜੀਆਂ ਗੱਠਾਂ ਇਹ ਬਣਾ ਕੇ, ਸੱਠ ਕਿਲੋ ਦੀ ਗੱਠ ਹੈਗੀ ਆ, ਇੱਕ ਘੰਟੇ ਵਿੱਚ ਬਣਾ ਕੇ ਤਿਆਰ ਕਰ ਜਾਂਦੀ ਆ ਇਹ ਜਿਹੜੀ ਸਾਈਲੇਜ ਦੀ ਮਸ਼ੀਨ। ਅੱਗੇ ਵਿਸ਼ਵਕਰਮਾ ਵਾਲਿਆਂ ਦਾ ਲੱਗਿਆ ਹੋਇਆ ਸਟਾਲ, ਦੇਖਦੇ ਹਾਂ, ਗੱਲ ਕਰਦੇ ਹਾਂ ਬਾਈ ਵਿਸ਼ਵਕਰਮਾ ਵਾਲਾ ਕੀ ਕੀ ਲੈ ਕੇ ਆਏ। ਆਹ ਦੇਖੋ ਕਿਸਾਨ ਵੀਰੋ, ਟਰੈਕਟਰ ਬਣਾਤਾ ਮੋਟਰਸਾਈਕਲ ਦਾ, ਕਿਵੇਂ ਵੀ ਹੈਗਾ ਤੁਸੀਂ ਦੇਖ ਸਕਦੇ ਹੋ। ਇਹ ਪੈਟਰੋਲ ਦੇ ਨਾਲ ਚੱਲਣ ਵਾਲਾ ਤੇ ਪਿੱਛੇ ਇਹਦੇ ਜਿਹੜੀ ਅਟੈਚਮੈਂਟ ਜਿਹੜੀ ਲੱਗ ਜਾਣੀ ਹੈ। ਬਾਕੀ ਵਿਸ਼ਵਕਰਮਾ ਵਾਲਿਆਂ ਨੇ ਹੋਰ ਕੀ ਕੀ ਜਿਹੜਾ ਤੁਸੀਂ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਕਿਸਾਨ ਵੀਰੋ, ਅਗਰ ਸਾਡੇ ਕੋਲ ਪੱਚੀ ਤੋਂ ਤੀਹ ਗਾਇਆਂ ਦਾ, ਉਹਨਾਂ ਵਾਸਤੇ ਹੀ ਹੈ ਜੀ ਬਾਈ, ਪੱਚੀ ਤੋਂ ਤੀਹ ਗਾਇਆਂ ਵਾਸਤੇ ਸਾਈਲੇਜ ਮਿਕਸਰ ਜਿਹੜਾ ਬਣਾਤਾ ਬਾਈ ਉਹਨਾਂ ਨੇ, ਤੇ ਇਲੈਕਟ੍ਰੀਕਲ ਮੋਟਰ ਦੇ ਨਾਲ ਚੱਲਣ ਵਾਲਾ। ਕਿੰਨੇ ਐਚਪੀ ਦੀ ਮੋਟਰ ਆ ਬਾਈ ਜੀ ਇਹ ਤੇ? ਤਿੰਨ ਦੀ ਐਚਪੀ ਦੀ ਮੋਟਰ ਹੈ। ਥ੍ਰੀ ਫੇਸ ਮੋਟਰ ਦੇ ਨਾਲ ਤੁਸੀਂ ਇਹਨੂੰ ਚਲਾ ਸਕਦੇ ਹੋ। ਮੈਨੂਅਲੀ ਹੈਗਾ ਇਹਦਾ ਸ਼ਟਰ ਗੇਟ, ਜਿੱਦਾਂ ਇਹਨੂੰ ਔਨ ਆਫ ਕਰ ਸਕਦੇ ਹਾਂ ਆਪਾਂ, ਤੇ ਛੋਟੇ ਕਿਸਾਨਾਂ ਵਾਸਤੇ ਹੈਗਾ। ਜੇ ਗੱਲ ਕਰੀਏ ਕਿਸਾਨੋਂ ਤੇ ਡੇਢ ਲੱਖ ਦੀ ਕੀਮਤ ਦਾ ਹੈਗਾ ਇਹ ਮਿਕਸਰ ਜਿਹੜਾ ਬਣਾਇਆ ਹੋਇਆ ਫਾਰਮ ਛੋਟਾ। ਇਹ ਹੈਗੀ ਆ ਸਾਈਲੇਜ ਮਸ਼ੀਨ, ਨਾਲ ਹੀ ਅਟੈਚਮੈਂਟ ਕਰਤੀ, ਕਟਰ ਟੋਕੇ ਵਾਲੀ ਮਸ਼ੀਨ ਵੀ ਸਮਝੋ ਨਾਲ ਹੀ ਅਟੈਚ ਕਰਤੀ, ਤੇ ਇਹਦਾ ਗੇਅਰ ਬਾਕਸ ਲੱਗਿਆ ਹੋਇਆ। ਦੋਸਤੋ, ਇਹ ਬ੍ਰਾਜ਼ੀਲ ਟੈਕਨੋਲੋਜੀ ਦੀ ਜਿਹੜੀ ਮਸ਼ੀਨ ਹੈਗੀ ਆ, ਕਟਰ ਸ਼ਾਪ ਕਟਰ ਜਿਹੜਾ ਬ੍ਰਾਜ਼ੀਲ ਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਪੰਜਾਹ ਤੋਂ ਸੱਠ ਪੰਜਾਹ ਤੋਂ ਸੱਠ ਜਿਹੜੀਆਂ ਗੰਢਾਂ ਇਹ ਪੰਜ ਕੁਆਂਟਲ ਜਿਹੜੀ ਇਹ ਬਣਾ ਦਿੰਦੀ ਹੈ। ਇਹ ਇਹਦੇ ਵਿੱਚ ਹੈਗੀ ਖਾਸੀਅਤ ਹੈਗੀ ਆ। ਤੇ ਇਹਦਾ ਫੀਡਿੰਗ ਪੁਆਇੰਟ ਹੈਗਾ ਇਹ ਸਾਰਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ, ਕਰਤਾਰ ਵਾਲਿਆਂ ਦਾ ਵੀ ਸਟਾਲ ਲੱਗਿਆ ਹੋਇਆ, ਕਰਤਾਰ ਚਾਰ ਹਜ਼ਾਰ। ਆਪਾਂ ਪੂਰੀ ਵੀਡੀਓ ਕੀਤੀ ਹੋਈ ਹੈ ਬਾਈ ਉਹਨਾਂ ਦੀ, ਇਹਨਾਂ ਦੀ। ਤੇ ਕਰਤਾਰ ਵਾਲੇ ਵੀ ਲੈ ਕੇ ਆਏ ਹੋਏ ਨੇ। ਇਹ ਕਰਤਾਰ ਦਾ ਬੇਲਰ ਹੈਗਾ। ਤੇ ਹੁਣ ਗੱਲ ਕਰਦੇ ਹਾਂ ਜੀ ਅਮਰ ਚੈਫ ਕਟਰ ਦੀ। ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਕਪੈਸਿਟੀ ਦੇ ਹੈਗੇ ਆ। ਜੇ ਅੰਦਰੋਂ ਗੱਲ ਕਰੀਏ ਤਾਂ ਦੇਖੋ ਬਲੇਡਾਂ ਦੀ। ਕਿੰਨੇ ਬਲੇਡ ਨੇ ਬਾਈ ਇਹ? ਚਾਰ ਚਾਰ ਬਲੇਡ ਨੇ। ਤੇ ਕੀਮਤ ਕੀ ਹੈ ਬਾਈ ਇਹਦੀ? ਸਾਢੇ ਛੱਬੀ ਹਜ਼ਾਰ। ਸਬਸਿਡੀ ਹੈਗੀ ਬਾਈ ਇਹ ਤੇ ਕੋਈ? ਸਬਸਿਡੀ ਕੋਈ ਹੈ ਨਹੀਂ। ਤੇ ਸਾਢੇ ਛੱਬੀ ਹਜ਼ਾਰ ਦੀ ਚਾਰ ਬਲੇਡ। ਤੇ ਸਾਈਲੇਜ ਦੀਆਂ ਜਿਹੜੀਆਂ ਅੱਗੇ ਅੱਗੇ ਮਸ਼ੀਨਾਂ ਹੈਗੀਆਂ ਨੇ, ਤੁਸੀਂ ਦੇਖ ਲਓ, ਸਟਾਲ ਲੱਗੀ ਹੋਈ ਹੈ ਸਾਈਲੇਜ ਦੀ। ਆਹ ਦੇਖੋ ਦੋਸਤੋ, ਇੱਕ ਡਿਊਜ਼ ਕੰਪਨੀ ਦਾ ਜਿਹੜਾ ਟਰੈਕਟਰ ਟਰਬੋ ਪ੍ਰੋ ਫੋਰ ਬਾਈ ਫੋਰ ਇੱਧਰ ਵੀ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋ, ਡਿਊਸ ਕੰਪਨੀ ਦੇ ਹੈਗੇ। ਇਹ ਆ ਕਿਸਾਨ ਵੀਰੋ, dairy product and agriculture works ਹੈਗੀ ਆ। ਤੇ ਡੈਰੀ ਦੀਆਂ ਬਹੁਤ ਸਾਰੀਆਂ ਮਸ਼ੀਨਾਂ ਇੱਥੇ ਬਣਾਈਆਂ ਜਾਂਦੀਆਂ, ਤੁਸੀਂ ਦੇਖ ਸਕਦੇ ਹੋ। ਇਹ ਗੋਹਾ ਗੋਬਰ ਨੂੰ ਖਿੱਚਣ ਵਾਲੀ ਹੈਗੀ ਆ ਇਹ ਮਸ਼ੀਨ ਜਿਹੜੀ ਤੁਸੀਂ ਦੇਖ ਸਕਦੇ ਹੋ, ਟਰੈਕਟਰ ਨਾਲ ਫਿਟਿੰਗ ਹੈ। ਤੇ ਇਹ ਡਰਮ ਹੈਗੇ ਨੇ ਜਿੱਦਾਂ, ਤੇ ਇਹ ਡੈਰੀ ਦਾ ਸਾਰਾ ਡੈਰੀ ਫਾਰਮਿੰਗ ਵਾਸਤੇ ਸਕੰਜਾ ਹੋ ਗਿਆ, ਇਹ ਖੁਰਲੀਆਂ ਹੋ ਗਈਆਂ ਪਾਣੀ ਵਾਲੀਆਂ। ਤੇ ਅੱਗੇ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ, ਜਿਹੜੀ ਇਹ ਮਸ਼ੀਨ ਹੈਗੀ ਆ ਗਾਂ ਨੂੰ ਚੱਕਣ ਵਾਸਤੇ, ਪਿਛਲੇ ਪਾਸੇ ਨੂੰ ਫਿੱਟ ਕਰ ਦਿੰਦੇ ਆ, ਮੈਨੂਅਲੀ ਇੱਥੋਂ ਐਡਜਸਟੇਬਲ ਹੋ ਜਾਂਦੀ ਆ। ਤੇ ਇਹ ਪੂਰਾ ਸਕੰਜਾ ਹੀ ਆ, ਮਤਲਬ ਜੇ ਕੋਈ ਬਿਮਾਰ ਹੋ ਜਾਵੇ ਗਾਂ ਫਾਰਮ ਦੇ ਵਿੱਚ ਜਾਂ ਨਹੀਂ ਚੱਕੀ ਜਾਂਦੀ, ਤਾਂ ਉਹਨੂੰ ਖੜੀ ਕਰਨ ਵਾਸਤੇ ਜਿਹੜਾ ਇਹ ਪੁਆਇੰਟ ਅਗਲੇ ਪਾਸੇ ਲੱਗ ਜਾਂਦਾ, ਇਹ ਇੱਥੇ ਬੈਲਟ ਅਗਲੇ ਪਾਸੇ ਲੱਗ ਜਾਂਦੀ ਹੈ ਤੇ ਇਹ ਬੈਕ ਸਾਈਡ ਤੇ ਇੱਥੋਂ ਇਹਨੂੰ ਜਿਹੜਾ ਮੂਵ ਕਰਕੇ ਘੁਮਾ ਕੇ ਗਾਂ ਨੂੰ ਬੜੇ ਆਸਾਨੀ ਤਰੀਕੇ ਦੇ ਨਾਲ, ਜਿਹੜੀ ਕੱਲਾ ਦੋ ਬੰਦੇ ਵੀ ਇਹਨੂੰ ਆਰਾਮ ਨਾਲ ਚੱਕ ਸਕਦੇ ਹੈਗੇ ਆ। ਜਿਹੜੀ ਇੱਧਰ ਵਾਲੀ ਗੱਲ ਕਰਦੇ ਆ, ਮਸ਼ੀਨ ਜਿਹੜੀ ਹੈਗੀ ਆ ਗਾਇਆਂ ਮੱਝਾਂ ਦੇ ਜਿਹੜੇ ਖੁਰ ਕੱਟਣ ਵਾਸਤੇ ਹੈਗੀ ਆ ਪੂਰੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਟਰਾਲੀਜ਼ ਹੈਗੀਆਂ ਗੋਹੇ ਵਾਲੀਆਂ, ਸਾਈਲੇਜ ਵਾਲੀਆਂ ਵੀ ਹੈਗੀਆਂ ਨੇ। ਅੱਗੇ ਜਿਹੜੀ ਮੱਕੀ ਦੇ ਅਚਾਰ ਪਾਉਣ ਵਾਲੀਆਂ ਅਲੱਗ-ਅਲੱਗ ਕੰਪਨੀ ਦੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ। ਅੱਗੇ ਜਗਜੀਤ ਵਾਲੇ ਵੀ ਲੈ ਕੇ ਆਏ ਨੇ ਫਾਰਮਿੰਗ ਦੀਆਂ ਮਸ਼ੀਨਾਂ, ਤੁਸੀਂ ਦੇਖ ਸਕਦੇ ਹੋ। ਤਾਂ ਅਲੱਗ-ਅਲੱਗ ਹੈਗੀਆਂ ਨੇ ਨੈਸ਼ਨਲ ਐਗਰੋ ਇੰਡਸਟਰੀ। ਬਾਕੀ ਸਵਰਾਜ ਵਾਲਿਆਂ ਦੇ ਟਰੈਕਟਰ ਖੜੇ ਨੇ ਅੱਠ ਸੌ ਪਚਵੰਜਾ ਐਫ ਈ, ਤੇ ਸਵਰਾਜ ਵਾਲਿਆਂ ਦਾ ਨੀਲੇ ਖੜੇ ਕਲਰ ਦੇ ਵਿੱਚ ਵੀ ਹੈਗਾ, ਤੇ ਰੋਟਾਵੀਟਰ ਵੀ ਸਵਰਾਜ ਤੇ ਹੈਗਾ। ਇਹ ਸਟ੍ਰਿਓ ਰੀਪਰ ਆ ਗਿਆ ਸਵਰਾਜ ਵਾਲਿਆਂ ਦਾ।
ਅੱਠ ਸੌ ਪਚਵੰਜਾ ਐਫ ਈ। ਕਿਸਾਨ ਵੀਰੋ, ਇਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਪਨੀਰੀ ਬੀਜਦੀ ਹੈਗੀ ਆ ਸਾਰੀਆਂ ਕਿਸਮ ਦੀਆਂ, ਜਿੱਦਾਂ ਆਪਾਂ ਕਹਿੰਦੇ ਝੋਨੇ ਦੀ ਟਰਾਂਸਪਲਾਂਟ ਮਸ਼ੀਨ ਮੈਟ ਕਿਸਮ ਪਨੀਰੀ ਤਿਆਰ ਕਰਦੀ ਹੈ ਤੇ ਝੋਨੇ ਦੀ ਪਨੀਰੀ ਵਾਸਤੇ ਇਸ ਤਰ੍ਹਾਂ ਫੋਟੋ ਲੱਗੀ ਹੋਈ ਹੈ। ਤੇ ਇਹਦੇ ਨਾਲ ਪਨੀਰੀ ਬੀਜ ਕੇ ਤੁਸੀਂ ਆਸਾਨੀ ਨਾਲ, ਜਿੱਦਾਂ ਲੇਬਰ ਦੀ ਬਹੁਤ ਸਾਰੀ ਜਿਹੜੀ ਦਿੱਕਤ ਹੋ ਜਾਂਦੀ ਹੈ ਕਿਸਾਨ ਵੀਰਾਂ ਨੂੰ, ਤੁਸੀਂ ਮੈਟ ਤੇ ਪਨੀਰੀ ਬੀਜ ਕੇ ਉਸ ਤੋਂ ਬਾਅਦ ਤੁਸੀਂ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਤੁਸੀਂ ਬੀਜ ਸਕਦੇ ਹੋ। ਇਹਦੇ ਨਾਲ ਡਰਮ ਲੱਗਿਆ ਹੋਇਆ ਪਿਛਲੇ ਪਾਸੇ ਪਾਣੀ ਦਾ, ਤੇ ਇਹ ਇਹਦੇ 'ਚ ਸੀਡ ਦੀ ਹੈਗੀਆਂ ਜਿਹੜੀਆਂ।
ਇਹ ਨਰਸਰੀ ਸੀਡਰ ਆਪਣਾ ਝੋਨੇ ਪਨੀਰ।
ਨਰਸਰੀ ਸੀਡਰ ਮਸ਼ੀਨ ਹੈ ਜੀ। ਹਾਂਜੀ, ਉੱਚੀ ਬੋਲਿਓ ਬਾਈ ਜੀ, ਦੱਸਿਓ ਥੋੜੀ ਜਿਹੀ ਜਾਣਕਾਰੀ ਕਿਸਾਨ ਵੀਰਾਂ ਨੂੰ ਦੇ ਦਿਓ।
ਅੱਜ ਉਧਰ ਆਪਾਂ ਫਰੰਟ ਤੇ ਚੱਲਦੇ
ਫਰੰਟ ਤੋਂ ਹੀ ਜਾਣਕਾਰੀ ਆਪਾਂ ਜਿਹੜੀ ਲੈ ਲੈਂਦੇ ਆ ਬਾਈ ਤੋਂ, ਟਾਈਮ ਦੀ ਆਪਣੇ ਕੋਲ ਸ਼ਾਰਟੇਜ ਆ ਥੋੜੀ ਜੀ। ਹਾਂਜੀ ਬਾਈ ਜੀ,
ਆ। ਐਸ ਰੋਡ ਤਿਆਰ ਕਰਨਾ ਇਹਨੇ ਸਮਾਨ ਆ।
ਠੀਕ ਹੈ ਜੀ। ਤੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਬਾਈ ਇਹ ਤੇ ਚੱਲ ਸਕਦਾ?
ਇਹ ਪੈਂਤੀ ਹਾਰਸ ਪਾਵਰ ਵਾਲਾ ਚਾਲੀ ਤੋਂ ਨੱਬੇ।
ਪੈਂਤੀ ਹਾਰਸ ਪਾਵਰ ਦਾ, ਰੇਟ ਜਿਹੜਾ ਦੋ ਲੱਖ ਨੱਬੇ ਹਜ਼ਾਰ। ਸਬਸਿਡੀ ਵੀ ਹੈਗੀ ਹੈ ਬਾਈ ਇਹ ਤੇ ਕੋਈ?
ਇਹਦੇ ਸਬਸਿਡੀ ਕਰਾਈ ਹੈ, ਇਕੱਤੀ ਮਾਰਚ ਤੱਕ ਆ ਵੀ ਜਿਹੜਾ ਬੁੱਕ ਕਰਾਉਂਦਾ ਜੀ।
ਇਕੱਤੀ ਮਾਰਚ ਦਾ ਜਿਹੜਾ ਬੁੱਕ ਕਰਾਉਂਦਾ। ਹੁਣ ਬਾਈ ਜੀ ਇਹਦਾ ਕੰਮ ਦੱਸੋ ਕਿਵੇਂ ਕੰਮ ਕਰਦੀ ਹੈ, ਬੈੱਡ ਬਣਾਉਂਦੀ ਹੈ ਇਹ?
ਇੱਧਰ ਟਰੈਕਟਰ 'ਚ ਪੈ ਗਈ, ਪੀਟੀਓ ਡਰਾਈਵ ਹੋ ਗਈ।
ਹਾਂਜੀ ਹਾਂਜੀ।
ਆਹ ਰੂਲਾ ਜਿਹੜਾ ਇਹ ਮਿੱਟੀ ਨੂੰ ਪਹਿਲਾਂ ਘੁੱਟੂਗਾ ਜੀ ਥੱਲੇ।
ਅੱਛਾ, ਉਹਨੂੰ ਪ੍ਰੈਸ ਕਰ ਦੂਗਾ।
ਇਹ ਐਲੀਵੇਟਰਾਂ ਨੇ ਦੋਨਾਂ ਨੇ ਮਾਲ ਚੱਕ ਕੇ ਉੱਥੇ ਦੇਣਾ ਜੀ ਮਿੱਟੀ।
ਅੱਛਾ, ਮਿੱਟੀ ਚੱਕਣੀ ਜੀ ਇਹਨੇ?
ਹਾਂਜੀ, ਉਹ ਇੱਥੇ ਇੱਥੇ ਛਣੂਗਾ ਆ ਕੇ ਮਾਲ।
ਹਾਂ ਹਾਂ, ਉਸ ਪੁਆਇੰਟ ਤੇ ਦੇ ਦੇਣੀ ਹੈ ਜੀ। ਅੱਛਾ, ਛਣੂਗਾ ਕਾਹਦੇ ਵਾਸਤੇ? ਬਜਰੀ ਬੁਜਰੀ ਜਿਹੜੀ ਹੈ ਨਾ,
ਹਾਂ, ਵਿੱਚ ਕੋਈ ਵੀ ਰੋੜੇ ਮੋਟੇ ਹੋਏ, ਇਹਨੂੰ ਬਰੀਕ ਮਿੱਟੀ 'ਚ ਹੈ।
ਹਾਂ, ਜਾਂ ਕੁਆੜ ਕੁਆੜ ਵੀ ਕੱਢ ਦੇਗੀ ਹੈ ਨਾ, ਕਚਰਾ ਵੀ ਕੱਢ ਦੇਗੀ ਜਿਹੜਾ।
ਹਾਂ, ਸੌ ਹਾਂ, ਉਹ ਦੋਨੇ ਪਾਸੇ ਬਾਹਰ ਕੱਢਦਾ ਜੀ।
ਹਾਂਜੀ ਹਾਂ, ਓਕੇ ਓਕੇ, ਮੈਂ ਹਾਂ ਹਾਂ ਠੀਕ ਹੈ।
ਇੱਥੇ ਕਾਗਜ਼ ਪੈਣਾ ਆਪਣਾ, ਇੱਥੋਂ ਖੁੱਲੂਗਾ ਜੀ। ਉਧਰ ਆ ਜਾਓ ਪਿੱਛੇ ਹੀ।
ਅੱਛਾ
ਇੱਥੋਂ ਮਿੱਟੀ ਅੰਦਰੋਂ ਬਹੁਤ ਪਾਊਡਰੀ ਛਣ ਕੇ ਆਉਣਾ ਜੀ।
ਅੱਛਾ, ਇੱਥੋਂ ਇੱਥੋਂ ਆ ਜਾਣਾ ਇੱਕ ਇਹ ਬੈਲਟ ਲੱਗੀ ਹੋਈ ਆ ਨਾ, ਕਨਵੇਅਰ ਆ ਗਈ, ਇੱਥੇ ਆ ਜਾਣੀ ਮਿੱਟੀ।
ਇੱਥੇ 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 ਇਹ ਕਨਵੇਅਰ ਆ ਗਈ, ਇੱਥੇ ਆਪਾਂ ਬੀ ਪਾਉਣਾ ਜੀ।
ਅੱਛਾ, ਬੀਜ ਇੱਥੇ ਪਾ ਦੇਣਾ।
ਹਾਂਜੀ, ਆ ਜਿਹੜਾ ਵਾ ਇਹ ਜਦੋਂ ਤੁਹਾਡਾ ਉੱਥੋਂ ਮਿੱਟੀ ਆ ਗਈ ਕਾਗਜ਼ ਦੇ ਉੱਤੇ, ਫਿਰ ਇਹਨੂੰ ਪਹੀਏ ਨੂੰ ਆਪਾਂ ਇਹਨੂੰ ਛੱਡਣਾ ਥੱਲੇ।
ਹਾਂਜੀ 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 ਹਾਂਜੀ, ਓਕੇ।
ਇਹ ਬਿਜਾਈ ਵਾਲਾ ਡਰਿੱਲ ਵਾਲਾ ਸਿਸਟਮ ਹੈ।
ਅੱਛਾ ਅੱਛਾ, ਉਹਦੇ ਨਾਲ ਰੋਟੇਸ਼ਨ ਕਰੇਗਾ ਤਾਂ ਨਾ।
ਉੱਥੋਂ ਬੀ ਡਿੱਗੂਗਾ, ਬੀ ਦੇ ਉੱਪਰ ਮਿੱਟੀ ਵੀ ਪਾਊਗੀ।
ਹਾਂ ਹਾਂ, ਅੱਛਾ ਠੀਕ ਹੈ ਠੀਕ ਹੈ ਠੀਕ, ਹਾਂ ਹਾਂ, ਓਕੇ ਓਕੇ।
ਸਾਰਾ ਕੰਮ ਇਕੱਠਾ ਕਰਤਾ। ਜੇ ਤੁਸੀਂ ਪਾਣੀ ਲਾਉਣਾ ਵਾ ਬੀ ਤੋਂ ਪਹਿਲਾਂ ਮਿੱਟੀ, ਇਹ ਤੋਂ ਪਾਣੀ ਛੱਡ ਸਕਦੇ।
ਇਸ ਤੋਂ ਪਾਣੀ ਛੱਡ। ਕਿੰਨੇ ਕੈਪੈਸਿਟੀ ਦਾ ਹੈਗਾ ਬਾਈ?
ਇਹ ਦੋ ਸੌ ਲੀਟਰ ਦਾ ਡਰਮ ਆ।
ਠੀਕ ਹੈ, ਕੋਈ ਦਵਾਈ ਵੀ ਪਾ ਸਕਦੇ ਆ ਉਹ ਡਰਮ 'ਚ?
ਜਾਂ ਵੈਸੇ ਉੱਥੋਂ ਸਾਰਾ ਕੇਰਾਂ ਚੱਕ ਕੇ, ਛਾਣ ਕੇ, ਬੀ ਪਾ ਕੇ, ਬੀ ਦੇ ਉੱਤੇ ਮਿੱਟੀ ਪਾ ਕੇ, ਸਾਰਾ ਕੰਮ ਇਕੱਠਾ ਹੀ ਇਹਦਾ ਸਾਰਾ।
ਹੂੰ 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 ਠੀਕ ਹੈ ਜੀ, ਠੀਕ ਹੈ। ਲਓ ਜੀ, ਕਿਸਾਨ ਵੀਰਾਂ ਵਾਸਤੇ ਛੋਟੇ ਟਰੈਕਟਰ ਆ ਗਏ। ਬੀਸੀ ਕੰਪਨੀ ਜਿਹੜੀ ਮਸ਼ਹੂਰ ਕੰਪਨੀ ਹੈ, ਬਹੁਤ ਵਧੀਆ ਉਹਦੇ ਜਿਹੜੇ ਪਾਵਰ ਵੀਡਰ ਜਿਹੜੇ ਬਣਾਉਂਦੀ ਹੈ ਇਹ ਕੰਪਨੀ, ਜ਼ਬਰਦਸਤ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਇਹਦੀ ਅਟੈਚਮੈਂਟ ਹੈਗੀ ਆ ਸਾਰੀ ਪਾਵਰ ਵੀਡਰਾਂ ਦੀ। ਤੇ ਅੱਗੇ ਜੌਂਡੀਅਰ ਲੱਗੇ ਹੋਏ ਨੇ, ਜੌਂਡੀਅਰ ਟਰੈਕਟਰ ਬਵੰਜਾ ਦਸ ਇਹ ਜੌਂਡੀਅਰ ਵਾਲਿਆਂ ਦਾ ਹੈਗਾ। ਤੇ ਆਪਾਂ ਅੰਦਰ ਆਹ ਲੋ ਮਿੱਤਰੋ, ਜੌਂਡੀਅਰ ਆ ਗਿਆ ਪਚਵੰਜਾ ਜ਼ੀਰੋ ਪੰਜ, ਬਵੰਜਾ ਜ਼ੀਰੋ ਦਸ, ਪੰਜਾਹ ਜ਼ੀਰੋ ਪਝੱਤਰ ਈ, ਇਕਵੰਜਾ ਜ਼ੀਰੋ ਪੰਜ, ਬਵੰਜਾ ਜ਼ੀਰੋ ਦਸ, ਫੋਰ ਬਾਈ ਫੋਰ ਵੀ ਹੈਗੇ ਆ ਇਹਦੇ ਚ। ਅਲੱਗ-ਅਲੱਗ ਸਾਈਜ਼ ਦੇ ਜੌਂਡੀਅਰ ਦੇ ਜਿਹੜੇ ਟਰੈਕਟਰ ਹੈਗੇ ਆ। ਆਹ ਦੇਖੋ, ਟਾਇਰ ਸਾਈਜ਼ ਦੇਖ ਲਓ, ਪਿੱਛੋਂ ਦੇਖੋ, ਇਹ ਵੱਡੇ ਹੈਗੇ ਨੇ ਪੂਰੇ ਸਾਈਜ਼ ਦੇ। ਇਸ ਵਾਰੀ ਕਿਸਾਨ ਬੜੇ ਉਤਸ਼ਾਹ ਦੇ ਵਿੱਚ ਹੈਗੇ, ਡੈਰੀ ਫਾਰਮਿੰਗ ਵਾਲੇ ਕਿਸਾਨ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਤੇ ਇਸ ਵਾਰੀ ਜਿਹੜੀ ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਬੱਚੇ ਬਹੁਤ ਘੱਟ ਨੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਜ਼ਰੂਰ ਮਾਂ-ਬਾਪ ਪੇਰੈਂਟਸ ਨੂੰ ਲੈ ਕੇ ਆਉਣਾ ਚਾਹੀਦਾ, ਤਾਂ ਜੋ ਨਵੀਂ ਟੈਕਨੋਲੋਜੀ ਦਾ ਜਿਹੜਾ ਉਹ ਜਾਣਕਾਰੀ ਜਿਹੜੀ ਲੈ ਸਕਣ, ਫਾਰਮਿੰਗ ਦੀ ਹੋ ਗਈ, ਨਿਊ ਟੈਕਨੋਲੋਜੀ ਮਸ਼ੀਨਾਂ ਦੀ ਹੋ ਗਈ, ਹੈ ਨਾ। ਤੇ ਬੱਚਿਆਂ ਨੂੰ ਆਉਣਾ ਬਹੁਤ ਜ਼ਰੂਰੀ ਹੈ, ਮਾਂ-ਬਾਪਾਂ ਨੂੰ ਜ਼ਰੂਰ, ਪੇਰੈਂਟਸ ਨੂੰ ਹੋਣਾ ਕਿ ਬੱਚੇ ਵੱਧ ਤੋਂ ਵੱਧ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਜ਼ਰੂਰ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਨੌਲੇਜ, ਨਵੀਂ ਚੀਜ਼ਾਂ ਦੇਖਣ ਨੂੰ ਮਿਲਣ। ਮਿਲ ਰਹੇ ਆ, ਥੋੜ੍ਹੇ ਘੱਟ ਨੇ ਬੱਚੇ, ਜਿੱਦਾਂ ਹੈਗੇ ਵੀ ਆ, ਪਰ ਹੋਰ ਵੀ ਬੱਚਿਆਂ ਨੂੰ, ਜਿੱਦਾਂ ਅੱਜ ਸੰਡੇ ਐਤਵਾਰ ਹੈ, ਤਾਂ ਅੱਜ ਬੱਚਿਆਂ ਨੂੰ ਛੁੱਟੀ ਹੈ, ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਐਗਰੀਕਲਚਰ ਦੇ ਨਾਲ ਜੋੜਨਾ ਚਾਹੀਦਾ। ਹਾਂ, ਕਿਵੇਂ ਲੱਗਿਆ?
ਬਹੁਤ ਵਧੀਆ।
ਕੀ ਨਾਂ ਹੈ? ਨਾਂ ਕੀ ਹੈ ਤੇਰਾ?
ਮੇਰਾ ਅਮਰਤਜੋਤ ਸਿੰਘ।
ਅੱਛਾ, ਕਿਹੜੀ ਜਗ੍ਹਾ ਤੋਂ?
ਜੰਡੀ।
ਜੰਡੀ ਕਿਹੜੇ ਜ਼ਿਲ੍ਹੇ 'ਚ ਹੈ?
ਮੈਂ ਜਗਰਾਉਂ।
ਅੱਛਾ, ਲੁਧਿਆਣੇ 'ਚ ਹੀ ਹੈ, ਠੀਕ ਹੈ। ਇਹ ਜਿਹੜਾ ਸਾਰਾ ਸਟਾਲ ਹੈ, ਇਸ ਸਟਾਲ ਤੇ ਵੀ ਫੀਡ ਦੀਆਂ ਤੇ ਸਿਮਨਸ ਜਿਨ੍ਹਾਂ ਨੇ ਲੈਣਾ, ਤੇ ਜ਼ਿਆਦਾਤਰ ਫੀਡ ਦੀਆਂ ਹੈਗੀਆਂ ਨੇ ਕੰਪਨੀਆਂ ਦੇ, ਜਿੱਦਾਂ ਅਲੱਗ ਅਲੱਗ ਕੰਪਨੀਆਂ ਦੇ ਫੀਡ ਦੇ ਹੈਗੇ ਨੇ ਬਹੁਤ ਸਾਰੇ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਮਿਲਕਿੰਗ ਮਸ਼ੀਨਾਂ ਵੀ ਇਸੇ ਇਸੇ ਸਟਾਲ ਦੇ ਵਿੱਚ ਹੈਗੀਆਂ ਸਾਰੇ ਇਸ ਸੈਕਸ਼ਨ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਅੱਗੇ ਚੱਲਦੇ ਚੱਲਦੇ, ਇਹ ਆ ਗਈ ਦਸ਼ਮੇਸ਼ ਵਾਲਿਆਂ ਦਾ, ਦਸ਼ਮੇਸ਼ ਗਰੁੱਪ ਵਾਲਿਆਂ ਦਾ ਹੈਗਾ ਦਸ਼ਮੇਸ਼ ਇਕਾਨਵੇਂ ਸੌ। ਆਪਾਂ ਦੇਖਦੇ ਹਾਂ ਅੱਗੇ ਜਾ ਕੇ ਇਸ ਸੈਕਸ਼ਨ ਦੇ ਵਿੱਚ ਕਿਹੜੀ ਕਿਹੜੀਆਂ ਮਸ਼ੀਨਾਂ ਜਾਂ ਕਿਸ ਟੈਕਨੋਲੋਜੀ ਦੇ ਰਿਲੇਟਡ ਇੱਥੇ ਕੀ ਕਿਸਾਨਾਂ ਬਾਰੇ ਜਾਣਕਾਰੀ ਜਿਹੜੀ ਦੇਈ ਜਾਂਦੀ ਹੈ। ਤਾਂ ਇੱਥੇ ਵੀ ਮੋਸਟਲੀ ਜਿੱਦਾਂ ਆਪਾਂ ਦੇਖ ਸਕਦੇ ਆ ਫੀਡ ਦੀ ਹੈਗੀਆਂ ਸਟਾਲਾਂ। ਇਹ ਜਿਹੜੀ ਸਟਾਲ ਹੈਗੀ ਦੋਸਤੋ ਟਵਾਣਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ, ਜਿਹੜੀ ਬਹੁਤ ਹੀ ਟਵਾਣਾ ਨੈਚੁਰਲੀ ਜਿਹੜੀ ਫੀਡ ਤਿਆਰ ਕਰਦੇ ਨੇ ਗਊਆਂ ਵਾਸਤੇ, ਮੱਝਾਂ ਵਾਸਤੇ, ਆਲ ਫੀਡਿੰਗ ਹੈਗੀ ਇਹਨਾਂ ਦੀ। ਇਸ ਵਾਰੀ ਇਹ ਨਵੀਂ ਇੱਕ ਜਿਹੜੀ ਫੀਡ ਤਿਆਰ ਕਰਕੇ ਲੈ ਕੇ ਆਏ ਨੇ ਤਾਜ਼ੀਆਂ ਸੂਈਆਂ ਗਾਵਾਂ ਵਾਲੇ, ਵਧੀਆ ਦੁੱਧ ਦੇਣ ਵਾਲੇ ਪਸ਼ੂਆਂ ਲਈ, ਪੱਚੀ ਲੀਟਰ ਤੋਂ ਵੱਧ, ਤਾਜ਼ਾ ਉਚਾਰੀ ਡੀਐਨਏ, ਬਹੁਤ ਵਧੀਆ ਚੀਜ਼ ਇਹਨਾਂ ਦੀ ਜਿਹੜੀ ਹੈਗੀ ਫੀਡ ਹੁੰਦੀ ਆ, ਉਹ ਵੀ ਮਸ਼ਹੂਰ ਨੇ। ਕਿਸਾਨ ਵੀਰੋ, ਜੇ ਗੱਲ ਕਰਦੇ ਤਾਂ ਅਲੱਗ-ਅਲੱਗ ਸਾਈਜ਼ ਦੀ ਫੀਡ ਤੇ ਤੁਸੀਂ ਦੇਖ ਸਕਦੇ ਹੋ ਚੋਕਰ, ਦਾਣੇਦਾਰ। ਇਹ ਹੈਗੀ ਖਲ, ਖਲ ਦੀ ਕੁਆਲਿਟੀ ਜਿੱਦਾਂ ਆਪਾਂ ਦੇਖ ਸਕਦੇ ਹਾਂ, ਕਿਵੇਂ ਦੀ ਖਲ ਹੋਊਗੀ। ਕਿਸਾਨ ਵੀਰੋ, ਛੱਲੀਆਂ ਤੁਸੀਂ ਦੇਖ ਸਕਦੇ ਹੋ ਭਰਪੂਰ ਭਰੀ ਹੋਈ, ਇਹ ਨਵੀਂ ਕੰਪਨੀ ਦੇ ਜਿਹੜਾ ਹੈਗਾ ਵੀ ਸੀਡ ਜਿਹੜਾ ਲੈ ਕੇ ਆਈ ਹੈ। ਲਾ ਵੀ ਕਬੂਤਾ ਵਾਲਾ ਟਰੈਕਟਰ ਛੋਟਾ ਜਿਹਾ। ਤੇ ਇਹ ਸਟਾਲ ਹੈਗੀ ਆ ਮੈਸ਼ੀ ਦੀ ਹੌਰਗਨ।
ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਹਾਰਸ ਪਾਵਰ ਦੇ ਟਰੈਕਟਰ ਜਿਹੜੇ ਹੈਗੇ ਆ। ਆਹ ਦੇਖੋ ਕਿਸਾਨ ਵੀਰੋ, ਆਹ ਦੇਖੋ। ਜਿੱਤ ਗਏ ਬਾਈ, ਕਿਹੜੇ ਨੰਬਰ ਤੇ ਰਹੀ? ਫਸਟ ਚ। ਓਕੇ, ਫਸਟ ਪ੍ਰਾਈਜ਼ ਬਾਈ ਜਿੱਤ ਆਏ ਹੋਏ। ਕਿਹੜੀ ਜਗ੍ਹਾ ਤੋਂ ਬਾਈ ਜੀ? Gurvinder dairy farming, Gurvinder dairy farming Nabha ਤੋਂ ਪਹਿਲੇ ਪ੍ਰਾਈਜ਼ ਤੇ ਪਹਿਲੇ ਨੰਬਰ ਤੇ ਆਈ ਬੈੜ। ਤੁਸੀਂ ਲੇਵਾ ਦੇਖ ਸਕਦੇ ਹੋ ਤੇ ਵਾਹ, ਕਮਾਲ ਦੀ ਗੱਲਬਾਤ ਹੈ।
ਹੁਣ ਬਣਾ ਜਿਹੜੀ ਬਣਾ ਬਣਾਉਣ ਦੁਬਾਰੇ ਬਣਾ।
ਗੁਰਵਿੰਦਰ dairy farming
ਪਿੰਡ ਸੈਦਰੋਂ, ਜ਼ਿਲ੍ਹਾ ਮੋਗਾ ਹੀ ਨੇ।
ਮੋਗਾ। ਇਹ ਹਾਂਜੀ ਬਾਈ ਜੀ, ਇਹ ਜਾਣਕਾਰੀ ਦਿਓ, ਇਹ ਕਿਹੜੇ ਪ੍ਰਾਈਜ਼ ਤੇ?
ਹਾਂਜੀ ਬਾਈ ਜੀ, ਇਹ ਬਾਈ ਜੀ ਪਹਿਲੇ ਪ੍ਰਾਈਜ਼ ਤੇ ਆਈ ਹੈ, ਦੋ ਦੰਦ ਜੀ, ਬੜਾ ਵਿੱਚ ਹੀ।
ਹਾਂਜੀ, ਕਿਹੜੀ ਜਗ੍ਹਾ, ਕਿਹੜੀ ਫਾਰਮ ਦੀ ਹੈ ਜੀ?
ਪਿੰਡ ਸੈਦਰੋ, ਜ਼ਿਲ੍ਹਾ ਆਪਣਾ ਹੈਗਾ ਜੀ ਮੋਗਾ ਜੀ, ਨਿਹਾਲ ਸਿੰਘ ਕੋਲੇ ਜੀ।
ਹਾਂ, ਲੇਵਾ ਦੇਖ ਸਕਦੇ ਹੋ ਦੋਸਤੋ। ਕਿਹੜੇ ਬ- ਉਹਦੀ ਬੁੱਲ ਦੀ ਬੱਚੀ?
ਇਹ ਜੀ ਟਬਾਸਕੋ ਦੀ ਹੈ ਸਰ ਜੀ, ਮਾਂ ਇਹਦੀ ਮੈਸੀ ਦੀ ਹੈ ਜੀ।
ਵਾਸਕੋ ਦੀ। ਅੱਛਾ, ਪੂਰਾ ਬਾਈ ਜੀ ਉਹਨੇ ਦੇਖੋ ਰੌਣਕਾਂ ਲਾਈਆਂ ਪਈਆਂ ਨੇ।
ਹਾਂਜੀ।
ਮੁਬਾਰਕਾਂ ਬਾਈ ਜੀ ਤੁਹਾਨੂੰ।
ਹੈਲੋ।
ਆ ਤੁਸੀਂ ਕਰੋ, ਦੇਖੋ ਬਾਈ, ਕਮਾਲ ਦੀ ਗੱਲਬਾਤ ਹੈ।
ਸੀ ਆਰ ਆਈ ਸੀ ਆਰ ਆਈ
ਸੀ ਆਰ ਆਈ ਦਾ ਜਿਹੜਾ ਸਿਮਨਸ ਹੈ ਬਾਈ ਉਹਨਾਂ ਨੇ ਆਟ
ਗ੍ਰੈਫ ਨਾਲ ਪ੍ਰੈਗਨੈਂਟ ਹੈ, ਮੈਸੀ ਦੀ ਇਹਦੀ ਮਦਰ ਆ।
ਮੈਸੀ ਦੀ ਮਦਰ ਆ ਤੇ ਤੇ ਲੇਵਾ ਦੇਖ ਸਕਦੇ ਹੋ ਤੁਸੀਂ
ਪਿੰਡ ਸਹੀ।
ਪਹਿਲੇ ਪ੍ਰਾਈਜ਼ ਤੇ ਜੀ। ਕਿਸਾਨ ਵੀਰੋ, ਇਹ ਦੇਖੋ ਤੁਸੀਂ ਬੈੜ ਐਫ ਐਸ ਨਸਲ ਦੇ ਹੈਗੇ ਆ, ਘੁੰਮਣ dairy farm. ਕਿਹੜੀ ਜਗ੍ਹਾ ਬਾਈ?
Bhullar dairy farm.
Bhullar dairy farm ਘੁੰਮਣ। ਆਹ ਦੇਖੋ ਤੁਸੀਂ, ਛੋਟੇ ਵੱਡੇ ਸਾਰੇ ਤਰ੍ਹਾਂ ਦੇ ਬੈੜ। ਆਹ ਦੇਖੋ ਲੇਵਾ ਦੇਖੋ, ਐਚ ਐਫ ਨਸਲ, ਪੂਰੀ ਗੱਲਬਾਤ ਆ ਕਿਤੇ। ਇਹ ਦੇਖੋ ਦੋਸਤੋ, ਇਹ ਜਰਸੀ ਦੇ ਹੈਗੇ ਆ। ਇਹ ਸਾਰੀਆਂ ਵੈੜਾਂ ਜਿਹੜੀਆਂ ਜਰਸੀ ਨਸਲ ਦੀਆਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ। ਤੇ ਗੱਲ ਕਰੀਏ ਤਾਂ ਲੇਵੇ ਦੀ, ਕਮਾਲ ਦੀ ਗੱਲਬਾਤ ਆ ਪੂਰੀ। ਲੇਵਾ ਦੇਖ ਸਕਦੇ ਹੋ ਤੁਸੀਂ ਵੈੜਾਂ ਦਾ, ਜਰਸੀ ਨਸਲ ਦੀਆਂ ਹੈਗੀਆਂ ਨੇ। ਤੇ ਆਰਡਰ ਜਿਹੜਾ ਕਮਾਲ ਦਾ ਆਰਡਰ ਹੈਗਾ ਇਹਨਾਂ ਦਾ, ਪੂਰੀ ਗੱਲਬਾਤ ਆ। ਇਹ ਜਿਹੜੀਆਂ ਜਰਸੀ ਨਸਲ ਦੀਆਂ ਵੈੜਾਂ ਨੇ ਬਈ, ਇਹ ਚਾਲੀ ਤੋਂ ਪੰਤਾਲੀ ਲੀਟਰ ਦੁੱਧ ਦੀਆਂ ਨੇ। ਰੋਡੇ ਅਹ ਪਿੰਡ ਤੋਂ ਜਿਹੜਾ ਫਾਰਮ ਹੈਗਾ। ਹਾਂਜੀ ਬਾਈ, ਇਹ ਜਿਹੜਾ ਝੋਟਾ ਅਹ ਨੀਲ ਕਿਹੜਾ, ਕਿਹੜੀ ਨਸਲ ਹੈ?
ਇਹ ਝੋਟੀ ਹੈ ਜੀ ਨੀਲੀ ਰਵੀ ਖੀਰੀ।
ਝੋਟੀ ਨੀਲੀ ਰਵੀ ਖੀਰੀ ਕੰਪੀਟੀਸ਼ਨ ਵਾਸਤੇ ਲੈ ਕੇ ਆ ਬਾਈ?
ਖੀਰੀ। ਜੀ। ਹਾਂਜੀ ਵੀਰੇ, ਹਾਂਜੀ।
ਕਿਹੜੇ ਉਹਦੀ ਆ ਇਹ ਝੋਟੀ?
ਇਹ ਵੇਰੋ ਕਹਿਣੇ ਸਾਹ ਦੀ ਆ ਬਈ।
ਬੇਰੋ ਕੇ।
ਹਾਂਜੀ।
ਠੀਕ ਆ ਬਾਈ, ਕਿਹੜੀ ਜਗ੍ਹਾ ਤੋਂ ਬਾਈ?
ਇਹ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਲੀਏ ਵਾਲਾ।
ਬਾਈ ਦੇਖੋ ਸਰੀਰ ਦੇਖੋ, ਅੱਡ ਦੇਖੋ, ਹਾਈਟ ਦੇਖੋ, ਕਮਾਲ ਦੇ ਖੁੰਡੇ ਸਿੰਗ ਸਿੰਗ ਨੇ।
ਆਹ ਦੇਖੋ ਬਾਈ, ਪਾਕਿਸਤਾਨ ਦੀ ਮਸ਼ਹੂਰ ਨੀਲੀ ਰਾਵੀ ਜਿਹੜੀ ਪੰਜਾਬ ਦੇ ਵਿੱਚ ਵੀ ਮਸ਼ਹੂਰ ਹੋ ਗਈ।
ਬਹੁਤ ਸੋਹਣੀ ਕੁਆਲਿਟੀ ਹੈ ਜੀ ਫਿਰੋਜ਼ਪੁਰ।
ਕੁਆਲਿਟੀ ਦੀ ਬਾਈ ਕਹਿੰਦਾ ਬਹੁਤ ਘੈਂਟ ਆ, ਗੱਲਬਾਤ ਪੂਰੀ ਆ। ਅੱਗੇ ਦੱਸ ਦੇ ਬਾਈ ਕਿਹੜੀ ਆ ਇਹ? ਇਹ ਵੀ ਨੀਲੀ ਰਾਵੀ ਹੀ ਆ ਨਾ?
ਹਾਂਜੀ, ਇਹ ਵੀ ਨੀਲੀ ਰਾਵੀ ਹੈ ਜੀ।
ਕਿੰਨਾ ਦੁੱਧ ਦਿੰਦੀ ਆ ਬਾਈ?
ਇਹ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਕਰਦੀ ਹੈ ਜੀ।
ਅੱਛਾ, ਇੱਕ ਟਾਈਮ ਦਾ ਦੋਨਾਂ ਦਾ ਪੰਦਰਾਂ ਸੋਲਾਂ ਕੇਜੀ।
ਹਾਂਜੀ, ਨਾ ਦੋਨਾਂ ਦਾ। ਇਹ ਕੱਲ ਇਹਨੇ ਫਸਟ ਆਈ ਹੈ ਜੀ।
ਫਸਟ ਆਈ ਆ ਇਹ ਇਸ ਵਾਰੀ?
ਹਾਂਜੀ ਹਾਂਜੀ, ਅੱਜ ਕੱਲ
ਕੱਲ ਫਸਟ ਆਈ ਆ ਬਾਈ, ਫਸਟ ਆਈ ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਆ ਫਸਟ ਆਈ ਵੀ ਨੀਲੀ ਰਾਵੀ ਪੰਜਾਬ ਦੀ,
ਜੀ।
ਪੂਰੀ ਗੱਲਬਾਤ ਹੈ ਬਾਈ ਦੀ। ਆ ਪੰਜਵੇਂ ਨੰਬਰ ਤੇ ਆਈ ਆ ਬਾਈ। ਆ ਵੀ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਜਿਹੜੀ ਮਸ਼ਹੂਰ ਮੱਝ, ਪੂਰੀ ਗੱਲਬਾਤ ਆ। ਦੇਖੋ ਢਿੱਲੋਂ ਫਾਰਮ ਕਾਲੀ ਵਾਲਾ, ਇਹ ਬਾਈ ਕਮਾਲ ਦੀ ਗੱਲਬਾਤ ਹੈ, ਪੂਰੀ ਸਾਂਭ ਸੰਭਾਲ ਹੈ। ਆਹ ਦੇਖੋ ਬਾਈ, ਕਮਾਲ ਦੀ ਐਚ ਐਫ ਦੀ ਨਸਲ ਦੀ ਬੈੜ ਹੈ, ਲੇਵਾ ਦੇਖ ਸਕਦੇ ਹੋ ਤੁਸੀਂ। ਤੇ ਪ੍ਰਬੰਧ ਜਿਹੜੇ ਨੇ ਬਹੁਤ ਟੌਪ ਦੇ ਪ੍ਰਬੰਧ ਨੇ ਇਸ ਵਾਰੀ ਬਾਈ ਇਹ ਪੀਡੀਐਫ ਮੇਲੇ ਦੇ। ਇੱਥੇ ਜਿਹੜੀ ਦੁੱਧ ਚਵਾਈ ਦੇ ਮੁਕਾਬਲੇ ਜਿਹੜੇ ਹੋ ਰਹੇ ਨੇ ਤੁਸੀਂ ਦੇਖ ਸਕਦੇ ਹੋ। ਇੱਥੇ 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 ਕਿਤਾ ਇੱਥੇ ਕਿਤਾ ਦੇਖ ਲੈਣ ਦੇ। ਹਾਂ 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 ਹਾਂ। ਤੇ ਆ ਜਿਹੜੇ ਹੈਗੇ ਨੇ ਦੁੱਧ ਚਵਾਈ ਦੇ ਮੁਕਾਬਲੇ ਜਿਹੜੇ ਹੋ ਰਹੇ ਨੇ, ਬਹੁਤ ਵਧੀਆ ਪ੍ਰਬੰਧ ਜਿਹੜੇ ਕੀਤੇ ਹੋਏ ਨੇ ਬਾਈ ਜੀ ਉਹਨਾਂ ਦੇ। ਨਾਲ ਦੀ ਨਾਲ ਐਚ ਐਫ ਨਸਲ ਦੀਆਂ ਜਿਹੜੀਆਂ ਵੀ ਗਾਵਾਂ ਨੇ ਉਹਨਾਂ ਦੇ ਮੁਕਾਬਲੇ ਜਿਹੜੇ ਹੋ ਰਹੇ ਨੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਾਈ, ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਬਰਦਸਤ ਨੇ, ਜਿੱਦਾਂ ਇਹ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਇੱਥੇ ਸਾਰੀਆਂ ਮੱਝਾਂ ਨੇ ਜੋ ਕੰਪੀਟੀਸ਼ਨ ਵਿੱਚ ਭਾਗ ਲੈਣ ਆਈਆਂ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਦੇਖ ਸਕਦੇ ਹੋ ਪੂਰੀ ਗੱਲਬਾਤ ਆ। ਆਹ ਦੇਖੋ, ਇਹ ਨਲਾਉਣ ਦਾ ਪ੍ਰਬੰਧ ਵੀ ਬਹੁਤ ਆ ਪੀਡੀਐਫ ਦਾ, ਜ਼ਬਰਦਸਤ ਤਰੀਕੇ ਨਾਲ। ਦੇਖਿਓ ਠੰਡ ਨਾ ਲਵਾ ਦਿਓ, ਠੰਡ 'ਚ ਨਲਾਈ ਜਾਂਦੇ ਹੋ। ਆਹ ਦੇਖ ਕੱਟੀ ਬਾਈ, ਮੋਹਰਾ ਨਸਲ ਦੀ, ਅਰਜਨ ਦੀ ਬੱਚੀ ਹੈਗੀ ਆ ਇਹ। ਦੇਖੋ ਇਹ ਬਾਈ ਜੋਗਰਾਜ ਦੀ ਹੈਗੀ ਝੋਟੀ, ਦੇਖੋ ਕਮਾਲ ਦੀ, ਸਾਈਜ਼ ਕੱਦ ਕਾਠ ਵੀ ਵਧੀਆ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਗਾਂ ਮਿੱਤਰੋ, ਪੂਰੀ ਗੱਲਬਾਤ ਆ। ਆਰਡਰ ਦੇਖ ਸਕਦੇ ਹੋ ਤੁਸੀਂ ਐਚ ਐਫ ਨਸਲ ਦੀ। ਇਹ ਬੈੜ ਛੋਟੀ ਬੈੜ ਹੋ ਗਈ, ਇਹ ਵੱਡੀ ਬੈੜ। ਆਹ ਦੇਖੋ ਬਾਈ ਝੋਟੀ, ਮੋਹਰਾ ਨਸਲ ਦੀ ਕਮਾਲ ਦੀ ਝੋਟੀ ਹੈ। ਦੇਖੋ ਪ੍ਰਬੰਧ ਵਧੀਆ ਰੱਖੇ ਬਾਈ ਇਸ ਵਾਰੀ, ਪਹਿਲਾਂ ਨਾਲੋਂ ਜ਼ਿਆਦਾ ਵਧੀਆ ਪ੍ਰਬੰਧ, ਜਿਵੇਂ ਮਰਜ਼ੀ ਦੀ ਬਾਰਿਸ਼ ਹੋਈ ਜਾਵੇ। ਜਿਹੜੇ ਇੱਥੇ ਦੁੱਧ ਚੁਆਈ ਦੇ ਮੁਕਾਬਲੇ ਹੋ ਰਹੇ ਨੇ ਉੱਥੇ ਜਿਹੜੀ ਹੈਗੀ ਆ ਸ਼ੈੱਡ ਪਾਇਆ ਹੋਇਆ, ਤੇ ਬਾਕੀ ਪ੍ਰਬੰਧ ਵੀ ਬਹੁਤ ਵਧੀਆ ਨੇ। ਪੰਜਾਬ ਪੰਜਾਬ ਤੋਂ ਬਾਹਰ ਦੇ, ਇੰਡੀਆ ਇੰਡੀਆ ਤੋਂ ਬਾਹਰ ਤੋਂ ਵੀ ਜਿਹੜੇ ਲੋਕ ਇੱਥੇ ਦੇਖਣ ਆਏ ਨੇ, ਕਿਸਾਨ ਵੀ ਇੱਥੇ ਦੇਖਣ ਆਏ, ਤੇ ਆਪਣਾ ਪੀਡੀਐਫ ਮੇਲੇ ਦਾ ਜਿਹੜਾ ਪ੍ਰਬੰਧ ਆ ਬਹੁਤ ਵਧੀਆ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ। ਸ਼ਕਤੀਮਾਨ ਦਾ ਸਟਾਲ।